ਦੋਸਤੋ, ਇਹ ਹੈ ਪੰਜਾਬ ਦਾ ਅਸਲੀ ਸੱਭਿਆਚਾਰ। ਜਦੋਂ ਵੀ ਕਿਤੇ ਕਿਸੇ ਘਰ ਦੇ ਵਿੱਚ ਖੁਸ਼ੀ ਦਾ ਪ੍ਰੋਗਰਾਮ ਹੁੰਦਾ, ਵਿਆਹ ਸ਼ਾਦੀ, ਅਖੰਡ ਪਾਠ, ਭੋਗ, ਤਾਂ ਉਦੋਂ ਇਹ ਜਿਹੜੀਆਂ ਬੀਬੀਆਂ ਦੀ ਟੋਲੀ ਹੈ, ਜਿਨ੍ਹਾਂ ਨੂੰ ਆਪਾਂ ਮੰਗਣ ਵਾਲੀਆਂ ਵੀ ਕਹਿ ਦਿੰਦੇ ਹਾਂ। ਖੈਰ, ਆਪਾਂ ਤਾਂ ਕੌਣ ਹੁੰਦੇ ਕਿਸੇ ਨੂੰ ਕੁਛ ਦੇਣ ਵਾਲੇ, ਪਰ ਫਿਰ ਵੀ ਜੋ ਲੋਕਾਂ ਵੱਲੋਂ ਇਹਨਾਂ ਦਾ ਨਾਮ ਲਿਆ ਜਾਂਦਾ, ਉੱਦਾਂ ਹੀ ਫਿਰ ਬੋਲਣਾ ਪੈਂਦਾ, ਠੀਕ ਹੈ। ਤਾਂ ਬਹੁਤ ਹੀ ਸੋਹਣਾ ਇਹਨਾਂ ਨੇ ਗੀਤ ਗਾਇਆ ਗੁਰੂ ਰੰਧਾਵੇ ਦਾ। ਵੱਡੇ ਵੱਡੇ ਸਿੰਗਰਾਂ ਨੂੰ ਸਾਰੇ ਲਾਈਕ ਕਰਦੇ ਆ, ਦੇਖਦੇ ਆ ਇਹਨਾਂ ਬੀਬੀਆਂ ਨੂੰ ਕੌਣ ਲਾਈਕ ਕਰਦਾ ਹੈ।
ਨੈਣਾਂ ਵਿੱਚ ਤੇਰਾ ਨਾਮ ਵੇ ਮੁੰਡਿਆ। Haye ni haye nakhra tera ni high rate ਤੇ gabhru maare, ਹਾਏ ਨੀ munde pagal ho gye ne tere gin gin lak de hulare। ਤੇਰੀ ਟੇਢੀ ਟੇਢੀ ਤੱਕਣੀ ਕਮਾਲ ਕਰ ਗਈ, ਅੱਖਾਂ ਨਾਲ ਅੱਖਾਂ ਤੂੰ ਸਵਾਲ ਕਰ ਗਈ। ਤੇਰੇ ਤੇ ਕਿੰਨੇ ਮਰਦੇ ਨੇ, ਪਹਿਲਾਂ ਕਿੰਨੇ ਤੂੰ ਮਾਰੇ, ਹਾਏ ਨੀ ਹਾਏ nakhra tera ni high rate। ਬੇਲਾਂ ਕਰਾ ਦੋ ਸਾਰੀਆਂ, ਬੇਲਾਂ ਕਰਾ ਕੀ ਲੱਗ ਪਾਇਆ ਬਾਕਾ ਕਹਿਰ ਕਮਾਉਂਦਾ, ਹੱਥ ਵਿੱਚ ਪਾਇਆ ਚੂੜਾ ਹੱਥ ਵੀ ਨਹੀਂ ਆਉਂਦਾ। ਤੇਰੇ ਤੇ ਸ਼ਰਤਾਂ ਲਾ ਲਾ ਕੇ, ਹਾਏ ਰੋਜ਼ ਕਿੰਨੇ ਹਾਰੇ, ਹਾਏ ਨੀ ਹਾਏ ਨਖਰਾ, ਨੀ ਹਾਏ nakhra tera ni high rate ਤੇ gabhru maare, ਹਾਏ ਨੀ munde pagal ho ਗਏ ਨੇ ਤੇਰੇ ਗਿਣ ਗਿਣ ਲੱਕ ਦੇ ਹੁਲਾਰੇ। ਤੇਰੀ ਟੇਢੀ ਟੇਢੀ ਤੱਕਣੀ ਕਮਾਲ ਕਰ ਗਈ, ਅੱਖਾਂ ਨਾਲ ਅੱਖਾਂ ਤੂੰ ਸਵਾਲ ਕਰ ਗਈ। ਤੇਰੇ ਤੇ ਕਿੰਨੇ ਮਰਦੇ ਨੇ, ਪਹਿਲਾਂ ਕਿੰਨੇ ਤੂੰ ਮਾਰੇ, ਹਾਏ ਨੀ ਹਾਏ nakhra tera ni high rate। ਬੇਲਾਂ ਕਰਾ ਦੋ ਸਾਰੀਆਂ, ਬੇਲਾਂ ਕਰਾ ਕੀ ਲੱਗ ਪਾਇਆ ਬਾਕਾ ਕਹਿਰ ਕਮਾਉਂਦਾ, ਹੱਥ ਵਿੱਚ ਪਾਇਆ ਚੂੜਾ ਹੱਥ ਵੀ ਨਹੀਂ ਆਉਂਦਾ। ਤੇਰੇ ਤੇ ਸ਼ਰਤਾਂ ਲਾ ਲਾ ਕੇ, ਹਾਏ ਰੋਜ਼ ਕਿੰਨੇ ਹਾਰੇ, ਹਾਏ ਨੀ ਹਾਏ ਨਖਰਾ।